ਸ਼ੇਰ ਹਿੰਦ ਸ਼੍ਰੀ ਪਵਨ ਕੁਮਾਰ ਗੁਪਤਾ ਜੀ ਜਿੰਦਾਬਾਦ। ਸ਼ੇਰ ਹਿੰਦ ਸ਼੍ਰੀ ਪਵਨ ਕੁਮਾਰ ਗੁਪਤਾ ਜੀ ਜਿੰਦਾਬਾਦ। ਸ਼ਿਵ ਸੈਨਾ ਹਿੰਦੁਸਤਾਨ ਜਿੰਦਾਬਾਦ। ਸ਼ਿਵ ਸੈਨਾ ਹਿੰਦੁਸਤਾਨ ਜਿੰਦਾਬਾਦ।
ਗੁਪਤਾ ਜੀ, ਅੱਜ ਮੀਟਿੰਗ ਰੱਖੀ, ਉਸ ਬਾਰੇ ਜਾਣਕਾਰੀ ਦਿਓ।
ਅੱਜ ਸ਼ਿਵ ਸੈਨਾ ਹਿੰਦੁਸਤਾਨ, ਹਿੰਦੁਸਤਾਨ ਸ਼ਕਤੀ ਸੈਨਾ ਦੀ ਸਾਂਝੀ ਮੀ- ਮੀਟਿੰਗ ਪਟਿਆਲੇ ਵਿਖੇ ਹੋਈ ਹੈ, ਜਿਸ 'ਚ ਸਾਡੇ ਸਾਰੇ ਤਮਾਮ ਲੀਡਰ ਸਾਹਿਬਾਨ ਜਿਹੜੇ ਪਟਿਆਲੇ ਨਾਲ ਸੰਬੰਧਿਤ ਹੈ, ਉਹ ਸਾਰੇ ਹਾਜ਼ਰ ਹੋਏ। ਔਰ ਅੱਜ ਦੀ ਬੈਠਕ ਦੇ ਵਿੱਚ ਸਭ ਤੋਂ ਵਿਸ਼ੇਸ਼ ਗੱਲ ਇਹ ਰਹੀ ਕਿ ਜਿਹੜੇ ਸਾਡੇ ਲੋਕ ਸਭਾ ਹਲਕਾ ਪਟਿਆਲਾ ਦੇ ਉਮੀਦਵਾਰ ਹੈ ਸ੍ਰੀ ਕ੍ਰਿਸ਼ਨ ਕੁਮਾਰ ਗਾਬਾ ਜੀ, ਉਹਨਾਂ ਦੀ ਚੋਣ ਮੁਹਿੰਮ ਨੂੰ ਤਿੱਖਾ ਕਰਨ ਦਾ ਫੈਸਲਾ ਕੀਤਾ ਹੈ। ਪਟਿਆਲੇ ਜ਼ਿਲ੍ਹੇ ਨਾਲ ਸੰਬੰਧਿਤ ਸ਼ਿਵ ਸੈਨਾ ਹਿੰਦੁਸਤਾਨ, ਹਿੰਦੁਸਤਾਨ ਸ਼ਕਤੀ ਸੈਨਾ ਦੇ ਸਮੂਹ ਲੀਡਰਸ਼ਿਪ ਨੇ ਫੈਸਲਾ ਕੀਤਾ ਹੈ ਕਿ ਅੱਜ ਤੋਂ ਬਾਅਦ ਅ, ਲਗਭਗ ਮਈ ਦੇ ਅੱਧ ਤੱਕ ਚੋਣ ਜਲਸਿਆਂ, ਚੋਣ ਰੈਲੀਆਂ ਦਾ ਪ੍ਰੋਗਰਾਮ ਅੱਜ ਉਲੀਕਿਆ ਗਿਆ ਹੈ, ਜਿਹਦੇ ਤਹਿਤ ਕੱਲ੍ਹ ਪਹਿਲਾ ਬੈਠਕ ਸਾਡੇ ਜਿਹੜੇ ਹਿਤੇਸ਼ ਰਿੰਕੂ ਜੀ ਨੇ, I T cell Punjab ਦੇ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਨਾਭੇ 'ਚ ਕੱਲ੍ਹ ਦੋ ਜਲਸੇ ਸ਼ਿਵ ਸੈਨਾ ਹਿੰਦੁਸਤਾਨ ਕਰਨ ਜਾ ਰਹੀ ਹੈ। ਉਸ ਤੋਂ ਬਾਅਦ ਪਟਿਆਲੇ ਦੇ ਵਿੱਚ, ਸਮਾਣੇ ਦੇ ਵਿੱਚ ਔਰ ਪਾਤੜਾਂ, ਘੱਗਾ, ਸਾਰੇ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਲਗਭਗ ਪੰਜਾਹ ਜਲਸਿਆਂ ਦਾ ਪ੍ਰੋਗਰਾਮ ਉਲੀਕਿਆ ਗਿਆ ਹੈ, ਜਿਹਦੇ ਵਿੱਚ ਸਾਡੀ ਮਹਿਲਾ ਇਕਾਈ ਸਵਰਾਜ ਘੁੰਮਣ ਜੀ, ਸਾਡੇ ਕਾਂਤਾ ਬਾਂਸਲ ਜੀ ਦੀ ਅਗਵਾਈ 'ਚ ਮਹਿਲਾ ਇਕਾਈ ਵੀ ਬਹੁਤ ਜ਼ਿਆਦਾ ਐਕਟਿਵ ਹੋਏਗੀ। ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਹੈ ਦੀਪਕ ਵਸ਼ਿਸ਼ਟ ਜੀ, ਹਰਪ੍ਰੀਤ ਜੀ ਔਰ ਰਿੰਕੂ ਜੀ, ਇਹਨਾਂ ਦੀ ਅਗਵਾਈ 'ਚ ਪੂਰੇ ਜ਼ਿਲ੍ਹੇ 'ਚ ਜਿਹੜਾ ਮੁਹਿੰਮ ਵਿੱਢ ਦਿੱਤੀ ਜਾਊਗੀ। ਸਮਾਣੇ ਵੀ ਦੋ ਤਿੰਨ ਜਲਸੇ ਵੱਡੇ ਪੱਧਰ ਤੇ ਕੀਤੇ ਜਾ ਰਹੇ ਨੇ। ਪਰ ਅੱਜ ਵੱਡੇ ਪੱਧਰ ਦੇ ਉੱਤੇ ਇੱਕ ਫੈਸਲਾ ਕੀਤਾ ਗਿਆ ਕਿ ਸ੍ਰੀ ਰਵਿੰਦਰ ਸਿੰਗਲਾ ਜੀ, ਜਿਹੜੇ ਸਾਡੇ ਵਾਈਸ ਪ੍ਰਧਾਨ ਸੀਗੇ, ਉਹਨਾਂ ਨੂੰ ਸ਼ਿਵ ਸੈਨਾ ਹਿੰਦੁਸਤਾਨ ਪੰਜਾਬ ਇਕਾਈ ਦਾ ਸੂਬਾ ਦੇ ਵਿੱਚ ਪੰਜਾਬ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ ਹੈ। ਔਰ ਦੂਸਰਾ, ਸਾਡੇ ਜਿਹੜੇ ਬਹੁਤ ਹੀ ਮਿਹਨਤੀ ਔਰ ਪੁਰਾਣੇ ਕਾਰਜਕਰਤਾ ਨੇ, ਪੁਰਾਣੇ ਲੀਡਰ ਨੇ ਔਰ ਕਈ ਚੋਣਾਂ ਜਿਵੇਂ ਵਿਧਾਨ ਸਭਾ ਦੀਆਂ ਔਰ ਐਮਪੀ ਦੀਆਂ ਚੋਣਾਂ ਲੜ ਚੁੱਕੇ ਹੈ, ਜਿਨ੍ਹਾਂ ਦਾ ਨਾਮ ਸ੍ਰੀ ਸ਼ਮਾਕਾਂਤ ਪਾਂਡੇ ਹੈ, ਉਹ ਸ਼ਮਾਕਾਂਤ ਪਾਂਡੇ ਜੀ ਨੂੰ ਪੰਜਾਬ ਇਕਾਈ ਦਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨਿਯੁਕਤ ਕੀਤਾ ਗਿਆ ਹੈ, ਜਿਹੜੇ ਕਿ ਸਾਡੇ ਜ਼ਿਲ੍ਹੇ ਦੇ ਵੀ ਇੰਚਾਰਜ ਨੇ ਔਰ ਉੱਤਰ ਪ੍ਰਦੇਸ਼, ਬਿਹਾਰ ਦੇ ਵੀ ਪ੍ਰਭਾਰੀ ਨੇ। ਉਹਨਾਂ ਦੀ ਅਗਵਾਈ ਦੇ ਵਿੱਚ ਉੱਤਰ ਪ੍ਰਦੇਸ਼ ਔਰ ਬਿਹਾਰ ਦੀਆਂ ਚੋਣਾਂ ਵੀ ਲੜੀਆਂ ਜਾ ਰਹੀਆਂ ਨੇ। ਤੇ ਇਹ ਦੋ ਨਿਯੁਕਤੀਆਂ ਜਿਹੜੀਆਂ ਬੜੀਆਂ ਅਹਿਮ ਕੀਤੀਆਂ ਗਈਆਂ, ਜਿਹਦੇ ਤਹਿਤ ਅ, ਤੁਹਾਨੂੰ ਜਿਵੇਂ ਮੈਂ ਦੱਸਿਆ ਹੈ ਕਿ ਰਵਿੰਦਰ ਸਿੰਗਲਾ ਜੀ ਪੰਜਾਬ ਇਕਾਈ ਦੇ ਚੇਅਰਮੈਨ ਨਿਯੁਕਤ ਕੀਤੇ ਗਏ ਔਰ ਜਿਹੜੀ ਪਹਿਲੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸੀ, ਉਹਨਾਂ ਦੀ ਨਿਯੁਕਤੀ ਰੱਦ ਕਰਦੇ ਹੋਏ ਹੁਣ ਨਵੀਂ ਨਿਯੁਕਤੀ ਜਿਹੜੀ ਹੈ ਸ਼੍ਰੀ ਸ਼ਮਾਕਾਂਤ ਪਾਂਡੇ ਜੀ ਨੂੰ ਦੇ ਦਿੱਤੀ ਗਈ ਹੈ। ਉਹ ਅੱਜ ਤੋਂ ਬਾਅਦ ਸੂਬਾ ਇਕਾਈ ਪੰਜਾਬ ਦੇ ਸੀਨੀਅਰ ਮੀਤ ਪ੍ਰਧਾਨ ਦੇ ਤੌਰ ਤੇ ਕੰਮ ਕਰਨਗੇ। ਔਰ ਜਿਵੇਂ ਮੈਂ ਦੱਸਿਆ ਹੈ ਕਿ ਸ਼ਿਵ ਸੈਨਾ ਹਿੰਦੁਸਤਾਨ ਵੈਸੇ ਤੇ ਲਗਭਗ ਪੰਜਾਹ ਸੀਟਾਂ ਦੇ ਉੱਤੇ ਆਪਣੇ ਉਮੀਦਵਾਰ ਲੜਾ- ਲ- ਲੜਾਏਗੀ, ਜਿਹਦੇ ਵਿੱਚ ਅਸੀਂ ਤਕਰੀਬਨ ਕੁਝ ਉਮੀਦਵਾਰ ਘੋਸ਼ਿਤ ਕੀਤੇ ਔਰ ਕੁਝ ਅਸੀਂ ਜਲਦੀ ਘੋਸ਼ਿਤ ਕਰਨ ਵਾਲੇ ਹਾਂ। ਔਰ ਉਸ ਦੇ ਤਹਿਤ ਅੱਜ ਪਟਿਆਲਾ ਸੀਟ ਦਾ ਫੈਸਲਾ ਕੀਤਾ ਗਿਆ ਕਿ ਕੇ ਕੇ ਗਾਬਾ ਜੀ ਦੀ ਚੋਣ ਮੁਹਿੰਮ ਨੂੰ ਹੋਰ ਤੇਜ਼ ਕੀਤਾ ਜਾਊਗਾ, ਜਿਹਦੇ ਤਹਿਤ ਲਗਭਗ ਵੀਹ ਤੀਹ ਮੀਟਿੰਗਾਂ ਅੱਜ ਜਿਹੜੀਆਂ ਹੈ ਡਿਟੇਲ 'ਚ ਨਿਰ- ਨਿਰਧਾਰਿਤ ਕਰ ਦਿੱਤੀਆਂ ਗਈਆਂ, ਜਿਹਦੇ ਤਹਿਤ ਸਮਾਣਾ, ਪਾਤੜਾਂ, ਘੱਗਾ, ਪਟਿਆਲਾ, ਘਨੌਰ, ਸਨੌਰ, ਇਹ ਸਾਰੇ ਇਲਾਕਿਆਂ ਦੇ ਵਿੱਚ ਪਾਰਟੀ ਵਰਕਰਾਂ ਦੀ ਡਿਊਟੀ ਲਗਾ ਕੇ ਉੱਥੇ ਰੈਲੀਆਂ ਅ, ਜਿਹੜੀਆਂ ਹੈ ਅ, ਨਿਸ਼ਚਿਤ ਕਰ ਦਿੱਤੀਆਂ ਗਈਆਂ, ਡੇਟਾਂ ਉਹਦੀਆਂ ਅਨਾਉਂਸ ਹੋ ਗਈਆਂ। ਲਗਭਗ ਪੰਦਰਾਂ ਮਈ ਤੱਕ ਸ਼ਿਵ ਸੈਨਾ ਹਿੰਦੁਸਤਾਨ ਆਪਣੀ ਅ, ਜਿਹੜੀ ਹੈ ਇੱਕ ਅ, ਪਹਿਲੇ ਰਾਊਂਡ ਦੇ ਪ੍ਰਚਾਰ ਮੁਹਿੰਮ ਨੂੰ ਭਖਾ ਦੇਗੀ।
ਕਿਹੜੀ ਕਿਹੜੀ ਥਾਂ ਤੋਂ ਉਮੀਦਵਾਰ ਐਲਾਨ ਕੀਤੇ ਆ ਹੋਰ ਇਸ ਤੋਂ ਇਲਾਵਾ?
ਪਹਿਲੇ ਇੱਕ ਲਿਸਟ ਆ ਚੁੱਕੀ ਹੈ, ਦੂਸਰੀ ਲਿਸਟ ਵੀ ਅਸੀਂ ਬਹੁਤ ਛੇਤੀ ਦੋ ਚਾਰ ਦਿਨਾਂ 'ਚ ਅਸੀਂ ਘੋਸ਼ਿਤ ਕਰਾਂਗੇ, ਜਿਹਦੇ 'ਚ ਅਸੀਂ ਬਿਹਾਰ, ਉੱਤਰ ਪ੍ਰਦੇਸ਼, ਆਪਣਾ ਪੰਜਾਬ, ਇਸੇ ਤਰ੍ਹਾਂ ਜੇ ਐਂਡ ਕੇ ਤੇ ਦੂਸਰੇ ਸੂਬਿਆਂ ਦੇ ਉਮੀਦਵਾਰਾਂ ਦੇ ਨਾਮਾਂ ਦੀ ਲਿਸਟ ਜਿਹੜੀ ਹੈ ਦੂਸਰੀ ਉਹ ਜਾਰੀ ਕਰ ਦਾਂਗੇ।
ਇੱਕ ਤੁਹਾਡਾ ਮੁੱਦਾ ਕੀ ਹੈ ਜੀ, ਜਿਸ ਤੁਸੀਂ ਕਿਸ ਵਿਸ਼ੇ ਤੇ ਚੋਣਾਂ ਲੜ ਰਹੇ ਹੋ ਜੀ?
ਦੇਖੋ, ਸਾਡਾ ਮੁੱਦਾ ਜਿਹੜਾ ਸਭ ਤੋਂ ਪੁਰਾਣਾ ਹੈ ਕਿ ਪੈਂਤੀ ਹਜ਼ਾਰ ਅੱਤਵਾਦ ਪੀੜਿਤ ਹਿੰਦੂ ਦਾ ਮੁਆਵਜ਼ਾ ਸੱਤ ਸੌ ਇਕਿਆਸੀ ਕਰੋੜ ਰੁਪਏ ਮਨਜ਼ੂਰ ਕੀਤਾ ਗਿਆ ਔਰ ਉਹ ਉਹਦੇ ਵਿੱਚ ਅਕਾਲੀ ਦਲ ਦੇ ਨਾਲ ਬੀਜੇਪੀ ਦਸ ਸਾਲ ਸਰਕਾਰ ਤੇ ਰਹੀ। ਹਿੰਦੂਆਂ ਦੀ ਸਭ ਤੋਂ ਬੜੀ ਠੇਕੇਦਾਰ ਪਾਰਟੀ ਜਿਹੜੀ ਅੱਜ ਕਹਿ ਰਹੀ ਹੈ ਕਿ ਰਾਮ।